ਤੁਸੀਂ ਮੋਟਰਸਾਈਕਲ ਸਕੂਟਰ ਕਿਵੇਂ ਰੋਕ ਸਕਦੇ? ਬਾਜ਼ਾਰ 'ਚ ਗਾਹਕ ਆਏਗਾ, ਮੋਟਰਸਾਈਕਲ ਸਕੂਟਰ ਲੈ ਕੇ ਆਵੇਗਾ। ਜੇ ਕਿਸੇ ਨੇ ਮੋਟਰਸਾਈਕਲ ਸਕੂਟਰ ਦਾ challan ਗਾਹਕਾਂ ਦਾ ਕੱਟਿਆ ਤਾਂ ਉਹਦਾ ਹਿਸਾਬ ਲਾ ਲਵੇ।
ਸ਼ਹਿਰ ਬੰਦ ਹੋਵੇਗਾ।
ਬਸ ਸਿੱਧੀ ਨਹੀਂ ਛੱਡ ਯਾਰ, ਸ਼ਹਿਰ ਬੰਦ।
ਸਰਕਾਰ ਨੂੰ ਕੋਈ ਪਾਰਕਿੰਗ ਪਾਰਕਿੰਗ ਅਲਾਟ ਕਰਕੇ ਦਿਓ।
ਤੁਸੀਂ ਉਂਝ ਉਂਝ ਸਮਾਨ ਓ ਯਾਰ, ਇੱਕ ਮਿੰਟ ਯਾਰ, ਇੱਕ ਇੱਕ ਮਿੰਟ, ਤੂੰ ਚੁੱਪ ਚੁੱਪ। ਗਾਹਕ ਮੋ- ਲੈ ਕੇ ਆਏਗਾ ਮੋਟਰਸਾਈਕਲ, ਅਸੀਂ ਗਾਹਕ ਨੂੰ ਕੀ ਮੋਟਰਸਾਈਕਲ ਰੱਖ ਕੇ ਆਓ।
ਤੁਸੀਂ ਚੀਜ਼ ਲਾਓਗੇ, ਤੁਸੀਂ ਚੀਜ਼ ਕਿੱਥੇ ਰੱਖੋਗੇ?
ਨਹੀਂ, ਚੁੱਪ। ਸਕੂਟਰ ਨਹੀਂ, ਚੁੱਪ, ਸਕੂਟਰ ਘਰੇ ਰੱਖ ਕੇ ਆਓ। ਹਾਂ, ਚੱਲ ਯਾਰ, ਛੱਡ ਯਾਰ, ਚੱਲ ਛੱਡ। ਨਹੀਂ, ਮੇਰੀ ਗੱਲ, ਦੁਕਾਨ ਤੇ ਪੰਜ ਗਾਹਕ ਆਏ ਨੇ, ਚਾਰ ਮੋਟਰਸਾਈਕਲ ਲੈ ਕੇ ਆ ਗਏ ਨੇ, ਦੁਕਾਨ ਦੇ ਅੱਗੇ ਹੀ ਲੱਗੇਗਾ। ਹੁਣ ਇਸ ਗੱਲ ਤੇ ਤੁਸੀਂ ਇਹ ਵੀ ਟਾਰਗੇਟ ਬਣਾ ਸਕਦੇ ਕਰੋ ਵੀ ਦੁਕਾਨ ਦੇ ਮੋਟਰਸਾਈਕਲ ਨਹੀਂ ਲਾ ਸਕਦੇ। ਤੁਸੀਂ ਲੋਕ ਲਾ ਲਿਓ, ਬਾਜ਼ਾਰ 'ਚ ਮੋਟਰਸਾਈਕਲ ਲਾਵੇ ਹੀ ਨਾ, ਬੰਦ ਕਰਾ ਦਿਓ ਸ਼ਹਿਰ। ਇਹ ਕੀ ਹਿਸਾਬ ਤੁਸੀਂ ਹੈਗੇ ਭਾਈ? ਮੈਂ ਲਾਈਵ ਵੇਖਦਾ ਮੈਂ, ਤੁਸੀਂ ਮੋਟਰਸਾਈਕਲ ਲੱਗ ਪਏ ਜੇ challan ਕੱਟਣ। ਕਿਸੇ ਮੋਟਰਸਾਈਕਲ ਦਾ challan ਕਿਸੇ ਦਾ ਕੱਟਿਆ, ਮੈਨੂੰ ਦੱਸਿਆ ਜੇ, ਮੈਂ ਵੇਖਣਾ ਫਿਰ ਇਹਨਾਂ ਨੂੰ। ਯਾਰ ਬੱਬੂ, ਤੁਹਾਡਾ ਕਿਸੇ ਦਾ challan ਕੱਟਿਆ, ਮੈਂ ਬੈਠਾ। ਤੁਸੀਂ ਉਂਝ ਸਮਾਨ ਬਾਹਰ ਬਾਜ਼ਾਰ ਖਾਲੀ ਕਰਾਉਂਦੇ ਪਏ ਜਾਂ ਬਾਜ਼ਾਰ ਸਮਾਨ ਪਿੱਛੇ ਲਾਉਂਦੇ, ਕੋਈ ਡਰ ਨਹੀਂ।
ਉਹ ਆਕੇ ਕਰ ਕੀਤੀ ਜਾਓ।
ਉਹ ਸਾਡੇ ਦੁਕਾਨਦਾਰ ਅੱਗੇ ਲੱਗੇ ਨੇ, ਪਿੱਛੇ ਕਰਾਓ। ਦੁਕਾਨਦਾਰ ਅੱਗੇ ਲੱਗੇ ਨੇ, ਪਿੱਛੇ ਕਰਾਓ, ਕੋਈ ਡਰ ਨਹੀਂ। ਪਰ ਇਹ ਮੋਟਰਸਾਈਕਲ ਤਾਂ ਬਾਜ਼ਾਰ ਗਾਹਕ ਲੈ ਗਿਆ, ਹੁਣ ਤੁਸੀਂ ਗਾਹਕਾਂ ਦਾ challan ਬਿਨਾਂ ਗੱਲ ਤੋਂ ਕੱਟੋਗੇ ਵੀ ਇੱਕ ਰੁਜ਼ਗਾਰ ਲੱਗਿਆ।
ਮੋਟਰਸਾਈਕਲ ਦੀ ਗੱਲ ਛੱਡ ਦਿਓ, ਅਸੀਂ ਮੋਟਰਸਾਈਕਲ ਘਰੇ ਲਵਾਵਾਂਗੇ ਬਾਹਰ ਤੋਂ। ਤੁਸੀਂ ਬਾਹਰ ਪੁਲਿਸ ਵਾਲਾ ਖੜਵਾਓ, ਕੋਈ ਫੋਰ ਵੀਲਰ ਅੰਦਰ ਨਹੀਂ ਆਉਣਾ ਚਾਹੀਦਾ।
ਕਿਉਂ ਨਹੀਂ ਆਣਾ ਚਾਹੀਦਾ?
ਨਹੀਂ ਆਉਣਾ ਚਾਹੀਦਾ, ਫੋਰ ਵੀਲਰ ਅੰਦਰ ਹੀ ਨਹੀਂ ਆਉਣਾ ਚਾਹੀਦਾ।
ਉਹਨੂੰ ਕਿਵੇਂ ਕਸਟਮਰ ਨੂੰ ਕਿਉਂ ਰੋਕਾਂਗੇ?
ਟਾਈਮ ਰੱਖੋ ਅੱਠ ਤੋਂ ਅੱਠ।
ਤੁਸੀਂ ਆਪਦਾ ਸਹੀ ਲਵਾਓ, ਤੁਸੀਂ ਇਹਨਾਂ ਨੇ ਇਵੇਂ ਕਰਕੇ ਲਵਾਓ।
ਲਵਾ ਦਿਆਂਗੇ, ਲਵਾ
ਤੁਸੀਂ ਕਹਿੰਦੇ ਨਹੀਂ ਕਸਟਮਰ ਨੂੰ, ਤੁਸੀਂ ਅੱਗੋਂ ਐਵੇਂ ਕਹਿੰਦੇ ਵੀ ਨਹੀਂ ਅਸੀਂ ਲਵਾਣਾ।
ਲਵਾ ਦਿਆਂਗੇ।
ਇਸ ਤਰ੍ਹਾਂ ਲਵਾਓ।
ਵੀਰੇ, ਪਤਾ ਗੱਲ ਕੀ ਏ?
ਵੀਰੇ ਲਵਾਓ ਯਾਰ,
ਲਵਾ ਦਿਆਂਗੇ ਜੀ।
ਤੀਜਾ ਲਗਾ ਲੱਗਣੇ ਨੇ ਬਾਜ਼ਾਰ 'ਚ।
ਮੇਰੀ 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 ਆਰਾਮ ਨਾਲ ਗੱਲ ਸੁਣੋ। ਕਸਟਮਰ ਕਿੰਨੇ ਤੁਹਾਡੇ ਕੋਲ ਵੱਧ ਤੋਂ ਵੱਧ ਅੱਧਾ ਘੰਟਾ ਰੁਕ ਜਾਏਗਾ, ਅੱਧਾ ਘੰਟਾ ਹੀ ਲਾਵੇਗਾ ਨਾ।
ਤੇ ਬਸ ਇਹੀ ਗੱਲ ਹੈ। ਹਾਂਜੀ,
ਤੁਸੀਂ ਇਹੀ ਤੁਸੀਂ ਇਹੀ ਲਾਓ, ਕਸਟਮਰ ਹੀ ਐਵੇਂ ਲਾਓ, ਤੁਸੀਂ ਲਵਾਓ।
ਲਵਾ ਦਿਆਂਗੇ, ਲਵਾ ਦਿਆਂ ਤੇ ਲਵਾ ਦੇ।
ਅਸੀਂ ਨਹੀਂ ਕਹਿੰਦੇ ਪਿਆ, ਹੋਰ ਰੋਲਾ ਹੀ ਕੋਈ ਨਹੀਂ ਹੈਗਾ।
ਹੁਣ ਗੱਲ ਸੁਣੋ, ਤੁਸੀਂ
ਮੇਰੀ ਗੱਲ, ਕਿੰਨੇ ਕੁ ਲੱਗ ਜਾਣਗੇ ਯਾਰ? ਜਿੰਨੇ ਮਰਜ਼ੀ ਲੱਗਣ, ਉਹ ਪਤਾ ਲੱਗ ਜਾਏ ਯਾਰ।
ਲਵਾ ਦਿਆਂਗੇ।
ਕਸਟਮਰ ਸਾਰੇ ਅੱਧਾ ਘੰਟਾ ਰੁਕਣ ਦਾ ਛੱਡ ਕੇ ਕੋਈ ਸਿਰਫ ਵੇਖਣ ਵਾਸਤੇ ਆਉਂਦੇ ਨੇ।
ਦੋ ਵਹੀਕਲ ਲੱਗੇ ਫਿਰ ਵੀ ਇੰਨਾ ਸਪੇਸ ਹੀ ਕਿੰਨਾ
ਓ ਯਾਰ ਗੱਲ ਸੁਣੋ, ਤੁਸੀਂ ਆਪਦਾ ਲਾਓ ਭਾਜੀ।
ਕਸਟਮਰ ਇੱਥੇ ਲਾ ਕੇ
ਬਾਹਮਣੀ ਬਾਜ਼ਾਰ ਤੁਹਾਡੇ ਤੋਂ ਛੋਟਾ ਬਾਜ਼ਾਰ ਏ, ਬਾਹਮਣੀ ਬਾਜ਼ਾਰ ਛੋਟਾ ਬਾਜ਼ਾਰ ਏ।
ਵੀਰ ਜੀ, ਕਸਟਮਰ ਲਾ ਕੇ
ਲੱਗ ਜਾਣਗੇ ਬਸ।
ਲਵਾ ਬਸ, ਹੋਰ ਤੁਹਾਡਾ ਤੁਹਾਡਾ ਕਰ ਕੋਈ ਰੌਲਾ ਨਹੀਂ ਹੈਗਾ ਯਾਰ। ਅਸੀਂ ਨਹੀਂ ਉਹ ਕਹਿੰਦੇ, ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਨੇ ਸਾਰੇ ਦੋ ਵਹੀਕਲ ਵਹੀਕਲ ਫ੍ਰੀ ਜ਼ੋਨ ਕਰਾ, ਵਹੀਕਲ ਫ੍ਰੀ ਜ਼ੋਨ ਕਰਾ ਦਿੰਦੇ ਆ।
ਅਸੀਂ ਇਹਦੇ ਪਾਸੇ ਐਪਲੀਕੇਸ਼ਨ ਥੋੜੀ ਲਿਖਾਂਗੇ। ਅਸੀਂ ਕੋਈ ਐਪਲੀਕੇਸ਼ਨ
ਐਪਲੀਕੇਸ਼ਨ ਕਿੰਨੇ ਲਿਖੀ ਵੀਰੇ? ਭਾਜੀ ਤੁਸੀਂ ਰਾਤ ਦੇ ਲਾ ਲਓ ਬਸ। ਬਸ ਫਿਰ ਵੀਰੇ ਗਾਹਕ ਦੇ ਸਾਡੇ
ਨਹੀਂ, ਕਿਸੇ ਨਹੀਂ ਲੱਗਣ ਦਿੰਦੇ, ਐਵੇਂ ਲੱਗ ਜਾਣਗੇ ਪੱਕਾ ਤੋਂ।
ਆਵਾਂ ਦਾ।
ਹਾਂ ਬਿਲਕੁਲ।
ਚਲੋ ਤੁਸੀਂ ਆਦੀ ਡਿਊਟੀ ਕਰਨੀ ਕਰੋ, ਅਸੀਂ ਤਾਂ ਨਹੀਂ ਕਹਿੰਦੇ।
ਬਾਈਕ ਤਾਂ ਲੈ ਕੇ ਆਣਗੇ
ਬਾਈਕ ਤਾਂ ਲੈ ਕੇ ਗਾਹਕ ਬਾਈਕ ਲੈ ਕੇ ਤਾਂ ਆਵੇਗਾ ਹੀ ਬਾਜ਼ਾਰ,
ਤਾਂ ਹੀ ਬਾਜ਼ਾਰ ਵੜੇਗਾ।
ਨਹੀਂ ਨਹੀਂ, ਉਹ ਕਹਿੰਦੇ ਨੇ, ਉਹ ਕਹਿੰਦੇ ਨੇ ਦੁਕਾਨਦਾਰ ਨੂੰ ਕਹਿੰਦੇ ਵੀ ਸਿੱਧਾ
ਤੇ ਬਾਜ਼ਾਰ ਕਿਵੇਂ ਆਏਗਾ? ਸਮਾਨ ਲੈਣਾ ਆਏਗਾ ਯਾਰ। ਦੁਕਾਨ ਦਾ ਦੁਕਾਨ ਦੇ ਅੰਦਰ ਤਾਂ ਵਾਹਨੋ ਰਿਹਾ ਮੋਟਰਸਾਈਕਲ, ਉਹ ਸੱਤ ਮੋਟਰਸਾਈਕਲ ਦੁਕਾਨ ਦੇ ਅੱਗੇ ਹੀ ਲੱਗਣਗੇ, ਕਿੱਥੇ ਲੱਗਣਗੇ?
ਓ ਯਾਰ ਗੱਲ ਕਰੋ, ਪਤਾ ਅਸੀਂ ਕਿਹਾ ਅਸੀਂ ਅਸੀਂ ਕਿਹਾ ਅਸੀਂ ਕੀ ਕਿਹਾ?
ਓ ਯਾਰ, ਪਤਾ ਹੀ ਗੱਲ ਏ ਆ, ਨਹੀਂ ਨਹੀਂ, ਪਤਾ ਹੀ ਗੱਲ ਏ।
ਉਹ ਗੱਲ ਹੈਰਾਨ ਨਾ ਸੁਣ। ਅਸੀਂ ਕਿਹਾ ਦੁਕਾਨਦਾਰ ਤੁਸੀਂ ਆਪਦਾ ਲਾਉਣਾ ਸ਼ੁਰੂ ਕਰ ਦਿਆ, ਗਾਹਕ ਨੂੰ ਅਸੀਂ ਸਮਝਾਉਣਾ ਸ਼ੁਰੂ ਕਰ, ਤੁਸੀਂ ਲਾਓਗੇ ਤਾਂ ਅਸੀਂ ਸਮਝਾਇਆ।
ਓ ਯਾਰ, ਕੋਈ ਡਰ ਨਹੀਂ, ਚੁੱਪ ਯਾਰ, ਆ ਚੁੱਪ, ਆ ਚੁੱਪ, ਕੋਈ ਡਰ ਨਹੀਂ। ਮੋਟਰਸਾਈਕਲ ਮਾੜੀ ਮੋਟੀ ਪਤਾ ਹੀ ਗੱਲ ਏ, ਗਾਹਕ ਅੰਦਰ ਬੈਠਾ ਹੈ, ਦੁਕਾਨਦਾਰ ਦਾ ਗਾਹਕ ਤੋੜ ਰਿਹਾ, ਬਾਹਰ ਕਿਸੇ ਨੇ ਮੋਟਰਸਾਈਕਲ ਲਾਤਾ ਵੀ ਗਾਹਕ ਨਹੀਂ ਪਤਾ ਦੁਕਾਨਦਾਰ।
ਓ ਯਾਰ ਅਸੀਂ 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 ਇਹ ਤਾਂ ਗੱਲ, ਸਾਡਾ ਮੁੱਦਾ ਹੀ ਕੋਈ ਨਹੀਂ। ਅਸੀਂ ਕਹਿੰਦੇ ਸਾਡਾ ਸਾਡਾ ਮੁੱਦਾ ਦੁਕਾਨਦਾਰ ਆਦਾ।
ਬਸ ਤੁਹਾਡਾ ਮੁੱਦਾ ਕੋਈ ਨਹੀਂ, ਤੁਸੀਂ ਬਾਕੀ ਕੰਮ ਕਰੋ ਬਸ।
ਅੱਜ ਕੀ ਅ, ਕਿੰਨੇ ਕੁ challan ਕੱਟੇ ਗਏ ਨੇ?
ਅੱਜ challan ਤਾਂ ਚਾਰ ਪੰਜ ਹੀ ਕੱਟੇ ਗਏ ਨੇ। ਅੱਜ challan ਰਸਤੇ 'ਚ ਕੋਈ ਰੌਲਾ ਜਿਹਾ ਪੈ ਗਿਆ ਸੀ, ਉਹ ਪੈਣਾ ਨਹੀਂ ਸੀ।
ਹੂੰ।
ਸਾਡੇ ਮੁਲਾਜ਼ਮ ਨੂੰ ਕੋਈ ਅਪਸ਼ਬਦ ਬੋਲੇ ਗਏ, ਉਹਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਗਈ, ਜਿੱਥੇ ਤੂੰ ਮੈਂ ਹੋਈ, ਜਿੱਥੇ ਬੱਬੂ ਡੋਡਾ ਪ੍ਰਧਾਨ ਜੀ ਵੀ ਆਏ ਇਹਨਾਂ ਦੇ, ਜਿਹੜੇ ਕਹਿੰਦੇ ਵੀ ਇੱਥੇ challan ਨਾ ਕੱਟੋ, ਤਾਂ ਪਰ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ, ਇਹੀ challan ਵਾਲੇ ਕੌਣ ਆ, ਅਸੀਂ ਕਾਹਦਾ ਕਟਾਣਾ ਕਿਸੇ ਨੂੰ? ਮੇਰੀ ਤਾਂ ਇੱਕੋ ਹੀ ਹਾਜ਼ਰੀ ਏ, ਹੱਥ ਜੋੜ ਕੇ ਬੇਨਤੀ ਏ, ਤੁਸੀਂ ਪਿੱਛੇ ਰਹੋ, ਅਸੀਂ ਤੁਹਾਡਾ ਨੁਕਸਾਨ ਨਹੀਂ ਕਰਾਂਗੇ, ਨਾ ਅੱਜ ਕਰਾਂਗੇ ਨਾ ਕੱਲ੍ਹ ਕਰਾਂਗੇ। ਸਾਡੀ ਤਾਂ ਕੋਈ ਡਿਊਟੀ ਬਣਦੀ ਨਹੀਂ ਬਾਈਕ ਦੀ, ਮੋਟਰਸਾਈਕਲ ਦੀ, ਵੀ ਅਸੀਂ ਹੈਗਾ ਪਿੱਛਾ ਕਰਾਉਣਾ।
ਹੂੰ।
ਸਾਡੀ ਕੀ ਡਿਊਟੀ ਹੈ ਬਾਈਕ ਦੀ? ਪੁਲਿਸ ਪ੍ਰਸ਼ਾਸਨ ਜਾਣੇ, ਅੱਗੇ ਪਿੱਛੇ ਲਵਾਵੇ, ਨਾਲ ਲਈ ਜਾਵੇ। ਉਦੋਂ ਸਾਡੇ ਮੁਲਾਜ਼ਮ ਨੂੰ ਖਿੱਚ ਕੇ ਅੰਦਰ ਲੈ ਗਿਆ, ਜਿਹਦੇ ਕਰਕੇ ਅਸੀਂ ਬੋਲੇ ਨਹੀਂ, ਤਾਂ ਸਾਡਾ ਕੀ ਕਿਸੇ ਨਾਲ ਰੋਲਾ ਹੈ?
ਹੂੰ।
ਅਸੀਂ ਤਾਂ ਚਾਹੁੰਦੇ ਨਹੀਂ, ਅਸੀਂ ਤਾਂ ਹੱਥ ਜੋੜ ਸਕਦੇ ਹਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਆਪਦਾ ਪਿੱਛੇ ਰਹੋ ਤੁਸੀਂ, ਆਪਦਾ ਰਾਜੀ ਰਹੋ, ਅਸੀਂ ਆਪਦਾ ਰਾਜੀ ਰਹੀਏ।